ਵਿਆਹ ਦੀ ਕੁੜੇ ਤਿਆਰੀ ਆ ਸਭ।
ਤੇ ਵਿਆਹ ਦੀ ਤਰੀਕ ਨੇੜੇ ਦੱਸਦੀ, ਹਵੇਲੀ ਹੁੰਦੀ ਰੰਗ ਸੋਹਣਿਆ।
Brown Kudi ਦਾ welder Girl ਹਮੇਸ਼ਾ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਫੇਮਸ ਹੈ ਆਪਣੀਆਂ ਰੀਲਾਂ ਨੂੰ ਲੈ ਕੇ, ਆਪਣੇ ਕੰਮ ਨੂੰ ਲੈ ਕੇ, ਕਿਉਂਕਿ ਉਹ ਵੈਲਡਿੰਗ ਦਾ ਕੰਮ ਕਰਦੀ ਆ। ਪਰ ਤੁਹਾਨੂੰ ਦੱਸ ਦਈਏ, ਕੁਝ ਵੀਡੀਓ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਐ ਲੱਗਦਾ ਕਿ ਹੁਣ ਤਿਆਰੀ ਆ। ਬਿਲਕੁਲ ਹੁਣ ਬਾਈ ਜੀ ਤਿਆਰੀ ਪੂਰੀ ਹੈ ਬਰਾਊਨ ਕੁੜੀ ਦੇ ਵਿਆਹ ਦੀ, ਕਿਉਂਕਿ ਬਰਾਊਨ ਕੁੜੀ ਨੇ ਆਪਣੇ ਅਫੀਸ਼ੀਅਲ ਅਕਾਊਂਟ ਇੰਸਟਾਗ੍ਰਾਮ, ਫੇਸਬੁੱਕ ਤੇ ਦੋ ਤਿੰਨ ਵੀਡੀਓਜ਼ ਪਾਈਆਂ ਨੇ, ਜਿਹਦੇ ਵਿੱਚ ਵਿਆਹ ਦੇ ਕਾਰਡ ਵੀ ਲੈ ਕੇ ਆਉਂਦੀ ਹੈ ਤੇ ਪੇਂਟ ਵੀ ਕਰਵਾਉਂਦੀ ਹੈ। ਪੇਂਟ ਵਾਲੇ ਦੇ ਲਾਇਆ ਹੋਇਆ Song ਉਸਨੇ ਕਿ ਸਾਡੇ ਵਿਆਹ ਦੀ ਕੁੜੇ ਤਿਆਰੀ ਆ, ਸਭ ਕਲੀਆਂ ਕੁਲੀਆਂ ਹੋ ਗਈਆਂ, ਪੇਂਟ ਕਰਦੀ ਹੁੰਦੀ ਹੈ। ਤੇ ਦੂਜੇ ਵਿੱਚ ਆਪਣੇ ਵਿਆਹ ਦੇ ਕਾਰਡ ਲੈ ਕੇ ਆਉਂਦੀ ਆ, ਗੱਡੀ ਦੇ ਵਿੱਚ ਰਖਾਉਂਦੀ ਆ, ਉਸ ਤੋਂ ਬਾਅਦ ਘਰ ਲੈ ਕੇ ਜਾਂਦੀ ਆ, ਘਰੇ ਲਿਜਾ ਕੇ ਆਪਣੇ ਮੁੰਡੇ ਨੂੰ ਫੜਾ ਦਿੰਦੀ ਹੈ ਕਿ ਆਹ ਉੱਪਰ ਲੈ ਕੇ ਜਾ, ਤੇ ਮੁੰਡਾ ਫੜ ਕੇ ਕਾਰਡ ਉੱਪਰ ਲੈ ਜਾਂਦਾ। ਤੁਹਾਨੂੰ ਦੱਸ ਦਈਏ, ਹਮੇਸ਼ਾ ਬਰਾਊਨ ਕੁੜੀ ਇਹੀ ਬੋਲਦੀ ਹੈ ਕਿ ਮੇਰਾ ਮੁੰਡਾ, ਮੇਰਾ ਮੁੰਡਾ, ਮੈਂ ਮੁੰਡੇ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਂ ਹੁਣ ਕੋਈ ਵਿਆਹ ਨਹੀਂ ਕਰਵਾਉਣਾ, ਮੈਂ ਇਕੱਲੀ ਹੀ ਜ਼ਿੰਦਗੀ ਕੱਟਾਂਗੀ। ਪਰ ਤੁਹਾਨੂੰ ਦੱਸ ਦਈਏ, ਇਸ ਵੀਡੀਓ ਤੋਂ ਬਾਅਦ ਇਹ ਕਲੀਅਰ ਤਾਂ ਹੋ ਜਾਂਦਾ ਕਿ ਵਿਆਹ ਹੈਗਾ ਬਰਾਊਨ ਕੁੜੀ ਦੇ ਘਰ। ਵਿਆਹ ਕਿਸ ਦਾ ਇਹ ਤਾਂ ਨਹੀਂ ਪਤਾ, ਉਸਦੀ ਵੱਡੀ ਭੈਣ ਦਾ ਜਾਂ ਉਸਦਾ ਹੀ ਆ। ਜਿਸ ਦਿਨ ਹੋਵੇਗਾ ਸਾਨੂੰ ਪਤਾ ਲੱਗ ਜਾਵੇਗਾ ਕਿ ਵਿਆਹ ਬਰਾਊਨ ਕੁੜੀ ਦਾ ਜਾਂ ਉਸਦੀ ਸਿਸਟਰ ਦਾ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਬਹੁਤ ਸਾਰੇ ਲੋਕ ਬੋਲ ਰਹੇ ਕਿ ਬਰਾਊਨ ਕੁੜੀ ਦਾ ਵਿਆਹ, ਬਰਾਊਨ ਕੁੜੀ ਦਾ ਵਿਆਹ, ਪਰ ਅਸਲ ਸੱਚਾਈ ਤਾਂ ਉਦੋਂ ਪਤਾ ਲੱਗੂਗੀ ਜਿਸ ਦਿਨ ਵਿਆਹ ਹੋਵੇਗਾ, ਕਿਉਂਕਿ ਇਹ ਤਿੰਨ ਭੈਣਾਂ ਨੇ, ਇੱਕ ਯੂਕੇ 'ਚ ਹੈ ਤੇ ਦੋ ਘਰ ਰਹਿੰਦੀਆਂ ਨੇ। ਹੁਣ ਇਹਨਾਂ ਦੇ ਵਿੱਚੋਂ ਕਿਸ ਦਾ ਵਿਆਹ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਊਗਾ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰੋ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਕਿਸ ਦਾ ਵਿਆਹ ਹੋ ਸਕਦਾ। ਸਤਿ ਸ਼੍ਰੀ ਅਕਾਲ।